ਬਾਬਾ ਨੰਦ ਸਿੰਘ ਜੀ ਦਾ ਛੇ ਸੌ ਦੂਜਾ ਬਚਨ, ਮੂਲ ਮੰਤਰ ਤੇ ਗੁਰ ਮੰਤਰ ਦੇ ਜਾਪ ਕਰਨ ਨਾਲ ਸਭ ਮੁਸ਼ਕਲਾਂ ਦਾ ਹੱਲ ਹੋ ਜਾਂਦਾ ਹੈ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਤੀਜਾ ਬਚਨ, ਬਾਣੀ ਸਮਝੇ ਬਗੈਰ ਪੜ੍ਹਨ ਵਿੱਚ ਵੀ ਆਤਮਿਕ ਲਾਭ ਹੈ, ਪਰ ਜੋ ਫਾਇਦਾ ਗੁਰਬਾਣੀ ਸਮਝ ਕੇ ਪੜ੍ਹਨ ਵਿੱਚ ਹੈ, ਉਸ ਦੀ ਉਪਮਾ ਲਿਖੀ ਹੀ ਨਹੀਂ ਜਾ ਸਕਦੀ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਚੌਥਾ ਬਚਨ, ਜਦ ਜੀਭ ਨੂੰ ਨਾਮ ਦਾ ਰਸ ਆਉਣ ਲੱਗ ਪਵੇ, ਉਦੋਂ ਬਾਕੀ ਰਸ ਸਭ ਫਿੱਕੇ ਪੈ ਜਾਂਦੇ ਹਨ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਪੰਜਵਾਂ ਬਚਨ, ਗੁਰੂ ਦਾ ਸਿੱਖ ਕਿਸੇ ਦੇ ਵੀ ਪਰਦੇ ਨੰਗੇ ਨਹੀਂ ਕਰਦਾ, ਭਲਾ ਹੀ ਭਲਾ ਚਿਤਵਦਾ ਹੈ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਛੇਵਾਂ ਬਚਨ, ਗੁਰਸਿੱਖ ਸੌਣ ਸਮੇਂ ਸੁਰਤੀ ਨਾਲ ਭਾਵਨਾ ਬਣਾਵੇ ਕਿ ਮੈਂ ਸਤਿਗੁਰੂ ਜੀ ਦੀ ਗੋਦ ਵਿੱਚ ਸੌਣ ਲੱਗਾ ਹਾਂ। ਇਸ ਨਾਲ ਫਿਰ ਮਨ ਗਲਤ ਪਾਸੇ ਨਹੀਂ ਜਾਵੇਗਾ ਤੇ ਸੁਰਤ ਵਿੱਚ ਸਿਮਰਨ ਚੱਲਦਾ ਰਹੇਗਾ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਸੱਤਵਾਂ ਬਚਨ, ਸੰਗਤ ਦੀ ਖੁਸ਼ੀ ਲੈਣੀ ਕਰਮ ਮਾਂਜਣ ਵਾਲੀ ਬਖਸ਼ਿਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।